ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਸੰਗਰੂਰ ਦੇ ਘਾਬਦਾਂ ਵਿੱਚੋਂ, ਜਿੱਥੇ ਸਰਕਾਰੀ ਨਸ਼ਾ ਛੁਡਾਊ ਕੇਂਦਰ ਵਿੱਚੋਂ 8 ਨਸ਼ਾ ਪੀੜਿਤ ਨੌਜਵਾਨ ਫਰਾਰ ਹੋ ਗਏ ਨੇ। ਜਾਣਕਾਰੀ ਅਨੁਸਾਰ 8 ਦੇ ਵਿੱਚੋਂ 7 ਨੌਜਵਾਨ ਐਨਡੀਪੀਐਸ ਮਾਮਲੇ ਵਿੱਚ ਦੋਸ਼ੀ ਕਰਾਰ ਨੇ। ਨਸ਼ਾ ਪੀੜਿਤ ਹੋਣ ਕਾਰਨ ਕੋਰਟ ਵੱਲੋਂ ਜੇਲ੍ਹ ਦੀ ਬਜਾਏ ਨਸ਼ਾ ਛੁਡਾਊ ਕੇਂਦਰ ਵਿੱਚ ਇਹਨਾਂ ਨੌਜਵਾਨਾਂ ਨੂੰ ਭੇਜਿਆ ਗਿਆ ਸੀ, ਜਿੱਥੇ ਪੁਲਿਸ ਕਰਮੀਆਂ ਅਤੇ ਉੱਥੋਂ ਦੇ ਸਟਾਫ ਤੇ ਖਾਣੇ ਵਾਲੀਆਂ ਪਲੇਟਾਂ ਨਾਲ ਹਮਲਾ ਕਰਕੇ ਸ਼ੀਸ਼ਾ ਤੋੜ ਕੇ ਪੀੜਿਤ ਨੌਜਵਾਨ ਫਰਾਰ ਹੋ ਚੁੱਕੇ ਨੇ।
ਡੀਐਸਪੀ ਸਾਹਿਬ, ਨਸ਼ਾ ਛੁਡਾਊ ਕੇਂਦਰ ਦੇ ਵਿੱਚ ਕੀ ਹੋਇਆ ਸਰ? ਕਿੰਨੇ ਐਡਮਿਟ ਸੀਗੇ ਤੇ ਨਸ਼ਾ ਛੁਡਾਊ?
ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜੀ ਬੇਸਿਕਲੀ ਦੋ ਤਰ੍ਹਾਂ ਦੇ ਉੱਥੇ ਪੇਸ਼ੈਂਟ ਜਿਹੜੇ ਐਡਮਿਟ ਨੇ। ਇੱਕ ਨੇ ਜਿਹੜੇ ਹੈਲਥ ਵਿਭਾਗ ਵੱਲੋਂ ਨਸ਼ਾ ਛੱਡਣ ਵਾਲੇ ਜਿਹੜੇ ਹੈਗੇ ਨੇ ਬੰਦੇ ਹੁੰਦੇ ਨੇ, ਉਹ ਦਾਖਲ ਕੀਤੇ ਜਾਂਦੇ ਨੇ, ਤੇ ਇੱਕ ਜਿਹੜੇ ਸਾਡੇ ਕੋਲ ਆ ਕੇ ਜਦੋਂ ਕਿਸੇ ਸਮਾਲ ਕੁਆਂਟੀਟੀ ਕੇਸ ਦੇ ਵਿੱਚ ਫੜੇ ਜਾਂਦੇ ਨੇ, ਮਤਲਬ ਪੀਣ ਵਾਲੇ ਜਿਹੜੇ ਹੁੰਦੇ ਨੇ, ਨਸ਼ਾ ਪੀੜਤ ਜਿਹੜੇ ਹੁੰਦੇ ਨੇ, ਉਹਨਾਂ ਨੂੰ ਜਦੋਂ ਅਸੀਂ ਕੋਰਟ ਦੇ ਵਿੱਚ ਪੇਸ਼ ਕਰਦੇ ਹਾਂ ਤਾਂ ਕੋਰਟ ਵੱਲੋਂ ਉਹਨਾਂ ਨੂੰ ਟ੍ਰੀਟਮੈਂਟ ਵਾਸਤੇ ਜਿਹੜਾ ਉੱਥੇ ਭੇਜਿਆ ਜਾਂਦਾ ਹੈ। ਇਹ ਮੈਂ ਇੱਥੇ ਤੁਹਾਡੇ ਮਾਧਿਅਮ ਤੋਂ ਕਲੀਅਰ ਕਰਨਾ ਚਾਹੁੰਦਾ ਕਿ ਕਈ ਥਾਵਾਂ ਤੋਂ ਇਹ ਗੱਲ ਆ ਰਹੀ ਹੈ ਕਿ ਨਸ਼ਾ ਵੇਚਣ ਵਾਲੇ ਜਾਂ ਕੋਈ ਹੋਰ ਨੇ। ਉਹ ਨਸ਼ਾ ਵੇਚਣ ਵਾਲੇ ਨਹੀਂ ਹੈਗੇ, ਨਸ਼ਾ ਪੀਣ ਵਾਲੇ ਤੇ ਮਤਲਬ ਪੀੜਤ ਵਿਅਕਤੀ ਨੇ ਜਿਹੜੇ ਨਸ਼ੇ ਤੋਂ, ਉਹਨਾਂ ਨੂੰ ਨਸ਼ਾ ਛੁਡਾਉਣ ਵਾਸਤੇ ਉਹਨਾਂ ਦੀ ਮਰਜ਼ੀ ਨਾਲ ਉੱਥੇ ਭੇਜਿਆ ਗਿਆ ਸੀਗਾ ਤੇ ਉਹਨਾਂ ਦੀ ਮਰਜ਼ੀ ਨਾਲ ਹੀ ਉਹ ਮਤਲਬ ਆਪਣਾ ਟ੍ਰੀਟਮੈਂਟ ਉੱਥੇ ਕਰਾ ਰਹੇ ਸੀਗੇ ਤੇ ਕਿਸੇ ਕਾਰਨਵਸ਼ ਕੱਲ੍ਹ ਉਹ ਮਤਲਬ ਜਿਹੜਾ ਹੈਗਾ ਉੱਥੋਂ ਭੱਜ ਗਏ।
ਸਰ, ਕਿੰਨੇ ਪੁਲਿਸ ਮੁਲਾਜ਼ਮਾਂ ਦੀ ਉੱਥੇ ਡਿਊਟੀ ਸੀ, ਸਟਾਫ ਵੀ ਹੋਣਾ ਗਾ, ਕਿਸ ਤਰੀਕੇ ਨਾਲ, ਕਦ, ਕਿਸ ਟਾਈਮ ਹੋਈ ਹੈ ਘਟਨਾ?
ਇਹ ਕੱਲ੍ਹ ਰਾਤ ਦੇ ਖਾਣੇ ਵੇਲੇ ਜਦੋਂ ਮਤਲਬ ਉਹ ਉਹਨਾਂ ਨੂੰ ਖਾਣਾ ਦੇਣ ਵਾਸਤੇ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਉਹ ਇੱਕਦਮ ਮੁਲਾਜ਼ਮਾਂ ਨੂੰ ਜਿਹੜੇ ਹੈਗੇ ਨੇ ਉੱਥੇ ਉਹਨਾਂ ਦਾ ਸਟਾਫ ਹੈਗਾ, ਉਹਨੂੰ ਪੁਸ਼ ਕਰਕੇ ਤੇ ਉੱਥੋਂ ਇੱਕ ਕੱਚ ਦਾ ਦਰਵਾਜ਼ਾ ਸੀਗਾ, ਉਹਨੂੰ ਤੋੜ ਕੇ ਜਿਹੜਾ ਹੈਗਾ ਉੱਥੋਂ ਚਲੇ ਗਏ। ਪੁਲਿਸ ਮੁਲਾਜ਼ਮਾਂ ਦੀ ਉੱਥੇ ਗਾਰਡ ਲੱਗੀ ਹੋਈ ਹੈ ਅਤੇ ਉਹਦੇ 'ਚ ਪੁਖਤਾ ਪ੍ਰਬੰਧ ਹੈਗੇ ਨੇ, ਬਟ ਉਹ ਕਿਉਂਕਿ ਉਹਨਾਂ ਨੂੰ ਉਸਦਾ ਆਈਡੀਆ ਸੀਗਾ ਕਿ ਪਿੱਛੇ ਵਾਲਾ ਜਿਹੜਾ ਦਰਵਾਜ਼ਾ ਹੈ ਕੱਚ ਦਾ, ਉਹਨੂੰ ਤੋੜ ਕੇ ਉਹਦੇ ਵਿੱਚੋਂ ਭੱਜੇ ਨੇ। ਬਾਕੀ ਫਿਰ ਤੋਂ ਮੈਂ ਦੁਬਾਰਾ ਦੱਸਣਾ ਚਾਹੁੰਦਾ ਵੀ ਨਸ਼ਾ ਆਪਣੀ ਮਰਜ਼ੀ ਨਾਲ ਛੱਡਣ ਵਾਸਤੇ ਉੱਥੇ ਕੋਰਟ ਦੇ ਵਿੱਚ ਸਟੇਟਮੈਂਟ ਦੇ ਕੇ ਤੇ ਫਿਰ ਦਾਖਲ ਹੋਏ ਸੀਗੇ। ਦੁਬਾਰਾ ਉਹਨਾਂ ਨੂੰ ਮਾਣਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ ਤੇ ਉੱਥੋਂ ਜੋ ਵੀ ਡਿਸੀਜਨ ਹੋਊਗਾ ਫਿਰ ਉਸ ਹਿਸਾਬ ਨਾਲ ਕਾਰਵਾਈ।
ਸੰਪਰਕ ਕੀਤਾ ਕਿ ਕਿਸੇ ਨਾਲ ਜਾਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਪਰਿਵਾਰ ਨਾਲ ਸੰਪਰਕ?
ਜੀ ਹਾਂ, ਸਾਰੇ ਪਰਿਵਾਰਾਂ ਨੂੰ ਅਸੀਂ ਦੱਸਿਆ ਵੀ ਜਿਵੇਂ ਉਹ ਆਪਣੀ ਮਰਜ਼ੀ ਦੇ ਨਾਲ ਨਸ਼ਾ ਛੱਡਣ ਵਾਸਤੇ ਉੱਥੇ ਗਏ ਸੀਗੇ, ਅਸੀਂ ਚਾਹੁੰਦੇ ਹਾਂ ਕਿ ਉਹ ਨਸ਼ਾ ਛੱਡਣ ਦੀ ਰਾਹ 'ਤੇ ਚੱਲ ਰਹੇ ਨੇ ਤੇ ਉਸੇ ਰਾਹ 'ਤੇ ਉਹਨਾਂ ਦਾ ਇਲਾਜ ਕਰਵਾਇਆ ਜਾਵੇ, ਤਾਂ ਕੋਈ ਇਹਦੇ ਵਿੱਚ ਕੋਈ ਪਨਿਸ਼ਮੈਂਟ ਜਾਂ ਪੁਨਿਟਿਵ ਐਕਸ਼ਨ ਕੋਈ ਨਹੀਂ ਹੈਗਾ ਉਹਦੇ ਵਿੱਚ।
ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਸੀ ਜਾਂ ਕਿਸੇ ਤਰੀਕੇ ਦੀ FIR ਜਾਂ?
ਨਹੀਂ, ਇਹਨਾਂ ਦੇ ਵਿੱਚ ਜਿਹੜੇ ਮਤਲਬ ਨਸ਼ਾ ਕੰਜ਼ਿਊਮ ਕਰਨ ਦਾ ਹੀ ਜਿਹੜਾ ਹੈਗਾ ਉਹਦੇ ਵਿੱਚ ਸੀਗਾ, ਕੋਈ ਇੱਦਾਂ ਦੇ ਕ੍ਰਿਮੀਨਲ ਵਿਅਕਤੀ ਨਹੀਂ ਹੈਗੇ।
ਟੋਟਲ ਕਿੰਨੇ ਸੀਗੇ ਤੇ
ਟੋਟਲ ਉੱਥੋਂ 8 ਜਿਹੜੇ ਹੈਗੇ ਨੇ ਨਸ਼ਾ ਛੱਡਣ ਦੇ ਜਿਹੜੇ ਪੇਸ਼ੈਂਟ ਹੈਗੇ ਨੇ ਉਹ ਚਲੇ ਗਏ ਨੇ। ਉਹਨਾਂ ਦੇ ਵਿੱਚੋਂ 7 ਜਿਹੜੇ ਹੈਗੇ ਨੇ ਉਹ ਮਾਣਯੋਗ ਕੋਰਟ ਦੇ ਆਰਡਰ ਦੇ ਨਾਲ ਉੱਥੇ ਭੇਜੇ ਗਏ ਸੀਗੇ ਤੇ ਇੱਕ ਜਿਹੜਾ ਹੈਗਾ ਉਹ ਆਪਣੀ ਮਰਜ਼ੀ ਨਾਲ ਮਤਲਬ ਦੂਜੇ ਚੈਨਲ ਤੋਂ, ਹੈਲਥ ਡਿਪਾਰਟਮੈਂਟ ਦੇ ਚੈਨਲ ਤੋਂ ਉੱਥੇ ਗਿਆ ਸੀ।
ਹੋਰ ਹੈਗੇ ਨੇ ਉੱਥੇ ਬਾਕੀ ਮੌਜੂਦ ਨੇ ਜਾਂ ਕਿੰਨੇ ਕਿੰਨੇ ਐਡਮਿਟ ਨੇ?
ਨਹੀਂ, ਉੱਥੇ ਹਾਲੇ ਵੀ 25-30 ਜਿਹੜੇ ਪੇਸ਼ੈਂਟ ਹੈਗੇ ਨੇ ਟ੍ਰੀਟਮੈਂਟ ਵਾਸਤੇ ਉੱਥੇ ਹੈਗੇ ਨੇ। ਮੈਂ ਸਵੇਰੇ ਉਹਨਾਂ ਨਾਲ ਮੀਟਿੰਗ ਵੀ ਕਰਕੇ ਆਇਆ, ਉਹਨਾਂ ਦੀ ਕਾਉਂਸਲਿੰਗ ਵੀ ਕੀਤੀ ਹੈ, ਡਾਕਟਰ ਸਾਹਿਬ ਵੱਲੋਂ ਵੀ ਕਾਉਂਸਲਿੰਗ ਕੀਤੀ ਗਈ ਹੈ ਤੇ ਉਹਨਾਂ ਦੀ ਜੇ ਕੋਈ ਮਤਲਬ ਦਿੱਕਤ ਸੀ ਉਹ ਵੀ ਸੁਣੀ ਹੈ। ਤੇ ਮੋਸਟਲੀ ਦੇਖੋ, ਜਦੋਂ ਕੋਈ ਵਿਅਕਤੀ ਨਸ਼ਾ ਕਰਦਾ ਹੈ ਤਾਂ ਛੱਡਣਾ ਥੋੜ੍ਹਾ ਜਿਹਾ ਉਹਨੂੰ ਔਖਾ ਲੱਗਦਾ, ਇਸ ਕਰਕੇ ਉਹ ਉੱਥੋਂ ਮਤਲਬ ਐਸਕੇਪ ਕਰਦੇ ਨੇ।
ਤੁਸੀਂ ਕੀ ਕਹਿਣਾ ਚਾਹੋਗੇ ਵੀ ਪੈਨਿਕ ਕ੍ਰੀਏਟ ਨਾ ਹੋਵੇ ਜਿਸ ਨਾਲ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੀ। ਜਿਹੜੀ ਕੁਛ ਕੁ ਮਤਲਬ ਸੋਰਸਸ ਤੋਂ ਮੈਨੂੰ ਪਤਾ ਲੱਗਿਆ ਕਿ ਇਹ ਕਿਹਾ ਜਾ ਰਿਹਾ ਕਿ ਕੋਈ ਨਸ਼ਾ ਵੇਚਣ ਵਾਲੇ ਉੱਥੋਂ ਚਲੇ ਗਏ। ਨਸ਼ਾ ਪੀਣ ਵਾਲੇ ਇਲਾਜ ਅਧੀਨ ਜਿਹੜੇ ਪੇਸ਼ੈਂਟ ਸੀਗੇ ਉਹ ਉੱਥੋਂ ਗਏ ਨੇ ਤੇ ਉਹਨਾਂ ਨੂੰ ਜਲਦੀ ਹੀ ਉਹਨਾਂ ਦੇ ਪਰਿਵਾਰਾਂ ਨਾਲ ਤਾਲਮੇਲ ਕਰਕੇ ਜਿਹੜਾ ਵਾਪਸ ਉੱਥੇ ਦਾਖਲ ਕਰਾਇਆ ਜਾਵੇਗਾ।
ਠੀਕ ਹੈ।